ਪਰਉਪਕਾਰੀ ਸ਼ਾਂਤੀ ਦੇ ਪੁੰਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਤੇ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਮਨਾਉਣ ਜਾ ਰਹੇ ਹਨ। ਇਸੇ ਸੰਬੰਧ ਦੇ ਵਿੱਚ ਕਿਉਂਕਿ ਸਤਿਗੁਰੂ ਜੀ ਦੀ ਜਿਹੜੀ ਵਿਚਾਰਧਾਰਾ ਹੈ, ਜਿੰਨੇ ਤੱਕ ਆਪਾਂ ਉਹਦੇ ਧਾਰਨੀ ਨਹੀਂ ਬਣਦੇ ਔਰ ਗੁਰਬਾਣੀ ਤੋਂ ਹੀ ਸਤਿਗੁਰੂ ਜੀ ਦੇ ਜੀਵਨ ਨੂੰ ਅਸੀਂ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਚੰਗੀ ਗੱਲ ਹੈ ਵੱਡੇ ਵੱਡੇ ਨਗਰ ਕੀਰਤਨ, ਵੱਡੇ ਵੱਡੇ ਸਮਾਗਮ, ਪਰ ਉਹਨਾਂ ਦਾ ਜੇ ਕੋਈ ਲਾਹਾ ਸਾਨੂੰ ਨਾ ਮਿਲਿਆ ਤੇ ਸ਼ਤਾਬਦੀਆਂ ਤਾਂ ਆਪਾਂ ਅੱਗੇ ਵੀ ਮਨਾਈਆਂ ਹਨ, ਅੱਗੇ ਹੋਰ ਮਨਾਵਾਂਗੇ, ਪਰ ਸਾਡੀ ਮਨਾਈ ਹੋਈ ਇਹ ਸ਼ਤਾਬਦੀ ਸਫਲ ਹੋ ਸਕਦੀ ਹੈ ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਦੀ ਵਿਚਾਰਧਾਰਾ ਦੇ ਨਾਲ ਜੁੜਾਂਗੇ। ਸਤਿਗੁਰੂ ਨੇ ਕਿਰਪਾ ਕੀਤੀ, ਆਪ ਜੀ ਦਾ ਸਹਿਯੋਗ ਹੈ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਜਿਨ੍ਹਾਂ ਦੀ ਗਿਣਤੀ ਸਤਵੰਜਾ ਹੈ, ਪੰਦਰਾਂ ਰਾਗਾਂ ਦੇ ਵਿੱਚ ਉਨਾਹਠ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਹਨ। ਬੜੇ ਸਰਲ ਤਰੀਕੇ ਦੇ ਨਾਲ ਸਤਿਗੁਰ ਨੇ ਗੁਰਮਤਿ ਦੀ ਵਿਚਾਰ ਸਾਨੂੰ ਬਖਸ਼ਿਸ਼ ਕੀਤੀ ਹੈ। ਆਓ ਆਪਾਂ ਇਹਨਾਂ ਸ਼ਲੋਕਾਂ ਦੀ ਲੜੀਵਾਰ ਵਿਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਚੌਦਾਂ ਸੌ ਛੱਬੀ ਅੰਕ ਦੇ ਉੱਪਰ ਇਹਨਾਂ ਸ਼ਲੋਕਾਂ ਦੀ ਆਰੰਭਤਾ ਹੁੰਦੀ ਹੈ। ਸਭ ਤੋਂ ਪਹਿਲਾਂ ਸੰਖੇਪ ਦੇ ਵਿੱਚ ਮੂਲ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਉਹ ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਾਪਤ ਹੁੰਦਾ ਹੈ। Salok Mahalla ਨੌਵਾਂ, Guru Tegh Bahadur Sahib ji ਦੀ ਪਾਵਨ ਬਾਣੀ।
ਸ਼ਲੋਕ ਦਾ ਅਰਥ ਹੁੰਦਾ ਕਿ ਬਹੁਤ ਵੱਡੀ ਚੀਜ਼ ਨੂੰ ਛੋਟੇ ਲਫ਼ਜ਼ਾਂ ਦੇ ਵਿੱਚ ਦਰਸਾ ਦੇਣਾ। ਜਿੱਦਾਂ ਉਦਾਹਰਨ ਦੇ ਨਾਲ ਗੁਰੂ ਸੰਗਤ ਜੀ ਸੁਖਮਨੀ ਸਾਹਿਬ ਦਾ ਆਪਾਂ ਪਾਠ ਕਰਦੇ ਹਾਂ, ਚੌਵੀ ਅਸ਼ਟਪਦੀਆਂ ਚੌਵੀ ਸ਼ਲੋਕ ਹਨ। ਪੂਰੇ ਅੱਠ ਪਦਿਆਂ ਦਾ ਭਾਵ ਉਹਨਾਂ ਸ਼ਲੋਕਾਂ ਦੇ ਵਿੱਚ, ਇੱਕ ਇੱਕ ਸ਼ਲੋਕ ਦੇ ਵਿੱਚ ਇੱਕ ਅੱਠ ਅੱਠ ਪਦਿਆਂ ਦਾ ਭਾਵ ਛੁਪਿਆ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਹਿਲੇ ਸ਼ਲੋਕ ਵਿੱਚ ਬਖਸ਼ਿਸ਼ ਕਰ ਰਹੇ ਆ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨਾ। ਪਰਮਾਤਮਾ ਦੇ ਗੁਣ ਗਾਉਣੇ ਆ। ਮਹਾਰਾਜ ਕਹਿੰਦੇ ਗੁਣ ਕਿਉਂ ਗਾਉਣੇ ਆ? ਸਤਿਗੁਰੂ ਬਾਣੀ ਵਿੱਚ ਕਹਿੰਦੇ ਗੁਣ ਕਹੈ ਗੁਣੀ ਸਮਾਵਣਿਆ। ਜਿੱਦਾਂ ਨਾ ਕੋਈ ਬੰਦਾ ਕਹੇ ਕਿ ਮੈਂ ਸੂਰਜ ਦੀ ਰੋਸ਼ਨੀ ਨੂੰ ਸਿੱਧਾ ਦੇਖਾਂ, ਉਹ ਸਿੱਧਾ ਨਹੀਂ ਦੇਖ ਸਕਦਾ, ਉਹਦੀਆਂ ਅੱਖਾਂ ਖਤਮ ਹੋ ਜਾਣਗੀਆਂ। ਉਹ ਕਿਸ ਤਰੀਕੇ ਨਾਲ ਦੇਖਣਾ ਪੈਂਦਾ ਹੈ। ਇਸੇ ਤਰ੍ਹਾਂ ਜੇ ਕੋਈ ਸੋਚਦਾ ਕਿ ਮੈਂ ਰੱਬ ਨਾਲ ਜੁੜ ਜਾਵਾਂ, ਮਹਾਰਾਜ ਕਹਿੰਦੇ ਨਹੀਂ ਭਾਈ, ਉਹਦੇ ਗੁਣਾਂ ਨਾਲ ਜੁੜੋ ਪਹਿਲਾਂ। ਉਹਦੇ ਗੁਣਾਂ ਨਾਲ ਜੁੜਨਾ ਹੀ ਪਰਮਾਤਮਾ ਨਾਲ ਜੁੜਨਾ। ਗੁਣ ਕਹੈ ਗੁਣੀ ਸਮਾਵਣਿਆ। ਜਿਸ ਤਰ੍ਹਾਂ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਐ ਗੁਣੀ ਨਿਧਾਨ। ਨਿਧਾਨ ਕਹਿੰਦੇ ਖਜ਼ਾਨਾ, ਕਹਿੰਦੇ ਉਹ ਗੁਣਾਂ ਦਾ ਖਜ਼ਾਨਾ ਹੈ ਪਰਮਾਤਮਾ, ਉਹਨੂੰ ਗਾਉਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਆ, ਪੁੱਛਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਣਾ। ਕਹਿੰਦੇ ਤੂੰ ਆਪਣਾ ਜਨਮ ਵਿਅਰਥ ਗਵਾ ਦਿੱਤਾ। ਹੁਣ ਬੰਦਾ ਜਿਹੜਾ ਕਹਿੰਦਾ ਨਾ ਮੈਂ ਤਾਂ ਪਰ ਵਸ ਹਾਂ, ਪਰ ਤੰਤਰ ਹਾਂ, ਪਰ ਪ੍ਰਮਾਤਮਾ ਨੇ ਸੁਤੰਤਰਤਾ ਦਿੱਤੀ ਆ, ਆਜ਼ਾਦੀ ਦਿੱਤੀ ਆ। ਜਿੱਦਾਂ ਨੂੰ ਕਿਸੇ ਪੰਛੀ ਨੂੰ ਸੌ ਮੀਟਰ ਡੋਰ ਦੇ ਨਾਲ ਬੰਨ੍ਹ ਦਿਓ, ਉਹ ਸੌ ਮੀਟਰ ਤਾਂ ਜਾ ਸਕਦਾ, ਪਰ ਅਗਾਂਹ ਨਹੀਂ ਜਾ ਸਕਦਾ। ਹੁਣ ਪਰਮਾਤਮਾ ਨੇ ਸਾਨੂੰ ਸੁਤੰਤਰਤਾ ਦਿੱਤੀ ਹੈ। ਜਿਵੇਂ ਹੁਣ ਅੱਖਾਂ ਦਿੱਤੀਆਂ ਨਾ, ਅੱਖਾਂ ਖੁੱਲ੍ਹੀਆਂ ਰੱਖੋ, ਬੰਦ ਰੱਖੋ। ਹੱਥ ਦਿੱਤੇ ਆ, ਹੱਥ ਬੰਦ ਰੱਖੋ, ਖੁੱਲ੍ਹੇ ਰੱਖੋ, ਕੰਮ ਕਰੋ ਨਾ ਕਰੋ, ਇਹ ਸਾਡੇ ਤੇ ਨਿਰਭਰ ਕਰਦਾ। ਜ਼ਬਾਨ ਬੰਦ ਰੱਖੋ ਜਾਂ ਬੋਲੋ, ਜਾਂ ਚੰਗਾ ਬੋਲੋ, ਮਾੜਾ ਬੋਲੋ। ਹਕੀਕਤ ਇਹ ਹੈ ਕਿ ਅਗਰ ਇਸ ਸੁਤੰਤਰਤਾ, ਇਸ ਆਜ਼ਾਦੀ ਨੂੰ ਸਹੀ ਅਰਥਾਂ ਵਿੱਚ ਅਸੀਂ ਸਮਝ ਲੈਂਦੇ ਨਾ, ਬੰਦਾ ਵਿਕਾਰਾਂ ਵਿੱਚ ਜਾਣ ਦੀ ਥਾਂ ਅੰਮ੍ਰਿਤਧਾਰੀ ਬਣ ਜਾਂਦਾ। ਮਹਾਰਾਜ ਜੀ ਕਹਿੰਦੇ ਵੀ ਉਹ ਗੁਣ ਗਾਉਣੇ ਕਿਉਂ ਹਨ? ਸਤਿਗੁਰੂ ਕਹਿੰਦੇ ਗੁਣ ਗਾਵਤ ਤੇਰੀ ਉਤਰਸ ਮੈਲ। ਜਿੱਦਾਂ ਜਿੱਦਾਂ ਪਰਮਾਤਮਾ ਦੇ ਗੁਣ ਗਾਏਗਾ, ਤੇਰੇ ਅੰਦਰ ਦੀ ਮੈਲ ਉਤਰਦੀ ਜਾਏਗੀ। ਸਤਿਗੁਰੂ ਸਵਾਲ ਕਰਦੇ ਆ, ਸਤਿਗੁਰੂ ਪੁੱਛਦੇ ਆ, ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਣਾ। ਇੱਥੇ ਨਾਨਕ ਸ਼ਬਦ ਜਿੰਨੀ ਵਾਰ ਆਏਗਾ ਤਕਰੀਬਨ ਲਗਭਗ ਉੱਥੇ ਰੁਕਣਾ ਹੈ, ਜੋ ਆਪਣੇ ਆਪ ਸਮਝ ਲੱਗਦੀ। ਕਹੋ ਨਾਨਕ, ਮਹਾਰਾਜ ਕਹਿ ਰਹੇ ਆ, ਕਹੋ ਨਾਨਕ ਹਰ ਭਜ ਮਨਾ, ਹੇ ਮੇਰੇ ਮਨਾ ਉਹਨੂੰ ਯਾਦ ਕਰ। ਕਿਉਂਕਿ ਕਿਉਂਕਿ ਅਕਾਲ ਪੁਰਖ ਪਰਮੇਸ਼ਰ ਆ, ਵਾਹਿਗੁਰੂ ਹੈ। ਸਾਨੂੰ ਮਨ ਨੂੰ ਸੰਬੋਧਨ ਕੀਤਾ, ਸਮਝਾ ਸਾਨੂੰ ਰਹੇ ਆ ਔਰ ਮਨ ਨੂੰ ਕਹਿ ਰਹੇ ਆ। ਹੁਣ ਤੁਸੀਂ ਕਿਸੇ ਨੂੰ ਬੰਦੇ ਨੂੰ ਕਹੋ ਨਾ ਤੂੰ ਜਾਨਵਰ ਕਹੋ, ਗੁੱਸਾ ਕਰੇਗਾ। ਉਹਨੂੰ ਸ਼ੇਰ ਕਹੋਗੇ ਤਾਂ ਬੜਾ ਖੁਸ਼ ਹੋ ਜਾਂਦਾ ਹੈ। ਸ਼ੇਰ ਵੀ ਜਾਨਵਰ ਹੀ ਹੁੰਦਾ ਹੈ। ਤੇ ਮਹਾਰਾਜ ਮਨ ਨੂੰ ਸਮਝਾ ਕੇ ਸਾਨੂੰ ਸਮਝਾ ਰਹੇ ਆ। ਕਹੋ ਨਾਨਕ ਹਰ ਭਜ ਮਨਾ ਜਹ ਬਿਧ ਜਲ ਕੋ ਮੀਨ। ਹੁਣ ਉਦਾਹਰਣ ਮੱਛੀ ਦੀ ਦਿੱਤੀ ਹੈ। ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਉਹਦਾ ਜੀਵਨ ਹੀ ਪਾਣੀ ਹੈ। ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ। ਜਦੋਂ ਔੜ ਪੈਂਦੀ ਹੈ ਨਾ, ਪਾਣੀ ਸੁੱਕ ਜਾਂਦਾ ਹੈ, ਹੁਣ ਜਿਹੜੇ ਦੂਸਰੇ ਪੰਛੀ ਹੁੰਦੇ ਉੱਡ ਕੇ ਦੂਸਰੇ ਪਾਸੇ ਚਲੇ ਜਾਂਦੇ ਜਿੱਥੇ ਪਾਣੀ ਹੁੰਦਾ ਹੈ। ਪਰ ਮੱਛੀ ਨੂੰ ਤਾਂ ਪੰਖ ਨਹੀਂ ਦਿੱਤੇ ਨਾ, ਮੱਛੀ ਉੱਡ ਨਹੀਂ ਸਕਦੀ। ਕਵੀ ਰਹੀਮ ਨੇ ਬਹੁਤ ਸੋਹਣਾ ਲਿਖਿਆ, ਕਹਿੰਦੇ ਸਰ ਸੁੱਕੇ ਪੰਖੀ ਉੱਡੇ ਔਰਨ ਦੇਸ ਸਿਧਾਏ, ਮੀਨ ਦੀਨ ਬਿਨ ਪੰਖ ਕੇ ਕਹੋ ਰਹੀਮ ਕਤ ਜਾਏ। ਮਹਾਰਾਜ ਨੇ ਬਹੁਤ ਉਦਾਹਰਨਾਂ ਦਿੱਤੀ। ਕਬੀਰ ਸਾਹਿਬ ਨੇ ਤਾਂ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਕਹਿੰਦੇ ਬੰਦਾ ਗਿਆ, ਮੱਛੀ ਲੈ ਕੇ ਆਇਆ, ਉਹਨੂੰ ਕੱਟਿਆ, ਉਹਨੂੰ ਰਿੰਨ੍ਹਿਆ, ਉਹਦੀ ਸਬਜ਼ੀ ਬਣਾਈ, ਜਿਹਨੇ ਖਾਧੀ, ਜਿਹੜੇ ਖਾਂਦੇ ਆ ਉਹਨਾਂ ਨੂੰ ਪਤਾ ਹੋਏਗਾ ਵੀ ਉਹ ਖਾਣ ਵਾਲੇ ਨੂੰ ਪਿਆਸ ਲੱਗਦੀ ਹੈ। ਉਹ ਟੁਕੜੇ ਵੀ ਹੋ ਗਏ ਉਹਦੇ, ਉਹ ਤਾਂ ਵੀ ਉਹ ਪਾਣੀ ਮੰਗਦੀ।
ਮੀਨ ਪਕਰ ਫਾਕਿਓ ਔਰ ਕਾਟਿਓ, ਰਾਂਧ ਕੀਓ ਵੋ ਬਾਣੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮਹਾਰਾਜ ਕਿਉਂ ਦੇ ਰਹੇ ਉਦਾਹਰਨ? ਮੱਛੀ ਦੀ ਉਦਾਹਰਨ ਕਿਉਂ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਨੇ? ਇਸ ਕਰਕੇ ਦਿੱਤੀ ਆ, ਜੇ ਡੱਡੂ ਹੁੰਦੇ ਆ, ਕੱਛੂ ਕੁੰਮਾ ਹੁੰਦਾ, ਉਹ ਵੀ ਪਾਣੀ ਵਿੱਚ ਹੁੰਦਾ, ਉਹ ਖੁਸ਼ਕੀ ਵਿੱਚ ਵੀ ਰਹਿ ਲੈਂਦਾ, ਪਾਣੀ ਵਿੱਚ ਵੀ ਰਹਿ ਲੈਂਦਾ। ਹੁਣ ਇੱਦਾਂ ਦੇ ਵੀ ਤੁਹਾਨੂੰ ਬੰਦੇ ਮਿਲਣਗੇ, ਸੰਗਰਾਂਦ ਗੁਰਪੁਰਬ ਤੇ ਆ ਗਏ ਤੇ ਬਾਕੀ ਦਿਨ ਭੁੱਲ ਗਏ, ਪਾਣੀ ਵਿੱਚ ਵੀ ਰਹਿ ਲੈਣਗੇ, ਖੁਸ਼ਕੀ ਵਿੱਚ ਵੀ ਰਹਿ ਲੈਣਗੇ। ਪਰ ਜਿਹਨਾਂ ਦਾ ਜੀਵਨ ਹੁੰਦਾ ਨਾ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਏ। ਉਹ ਬਾਣੀ ਵੀ ਪੜ੍ਹਨਗੇ, ਨਿਤਨੇਮ ਵੀ ਕਰਨਗੇ, ਸੰਗਤ ਵੀ ਕਰਨਗੇ, ਸੇਵਾ ਵੀ ਕਰਨਗੇ, ਕਿਉਂਕਿ ਉਹਨਾਂ ਦਾ ਪਿਆਰ ਗੁਰੂ ਨਾਲ ਬਣ ਜਾਂਦਾ। ਮਹਾਰਾਜ ਕਹਿੰਦੇ ਇੱਦਾਂ ਗੁਣ ਗਾਉਣੇ ਆ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਜਿੱਦਾਂ ਮੱਛੀ ਪਾਣੀ ਨਾਲ ਪ੍ਰੀਤ ਕਰਦੀ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਬਿਖਿਆਣ ਸਿਉ ਕਾਹੇ ਰਚਿਓ, ਨਿਮਖ ਨਾ ਹੋਵੈ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਸਤਿਗੁਰੂ ਕਹਿੰਦੇ ਭਾਈ ਤੂੰ ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ। ਬਿਖਿਆਣ ਸੋ ਕਾਹੇ ਰਚਿਓ, ਨਿਮਖ ਨਾ ਹੋਵੈ ਉਦਾਸ। ਕਈ ਬੰਦੇ ਇੰਨਾ ਵਿਕਾਰਾਂ ਵਿੱਚ ਡੁੱਬ ਜਾਂਦੇ ਆ, ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ, ਇੰਨੇ ਸਮੇਂ ਵਾਸਤੇ ਵੀ ਉਪਰਾਮ ਨਹੀਂ ਹੁੰਦੇ, ਮਤਲਬ ਉਹ ਤੋਂ ਬਾਹਰ ਨਿਕਲਣ ਦਾ ਯਤਨ ਨਹੀਂ ਕਰਦੇ। ਉਹ ਜਿੱਦਾਂ ਹੁਣ ਤੋਤਾ ਹੁੰਦਾ ਨਾ, ਤੋਤਾ ਉਹ ਪਿੰਜਰੇ ਵਿੱਚ ਫਸ ਜਾਂਦਾ, ਉਹਨੂੰ ਆਦਤ ਪੈ ਜਾਂਦੀ ਉਹਦੇ ਵਿੱਚ ਰਹਿਣ ਦੀ। ਜੇ ਤੁਸੀਂ ਤੋਤੇ ਨੂੰ ਬਾਹਰ ਕੱਢਣ ਦਾ ਯਤਨ ਵੀ ਕਰੋਗੇ, ਨਹੁੰਦਰਾ ਮਾਰੇਗਾ, ਬਾਹਰ ਨਹੀਂ ਨਿਕਲੇਗਾ। ਬਾਹਰ ਕੱਢੋਗੇ ਫਿਰ ਉਹਦੇ ਵਿੱਚ ਜਾਏਗਾ। ਪਰ ਜਿੱਦਣ ਉਹਨੂੰ ਸਮਝ ਆ ਜਾਂਦੀ ਹੈ ਆਜ਼ਾਦੀ ਕੀ ਹੁੰਦੀ ਆ, ਸੁਤੰਤਰਤਾ ਕੀ ਹੁੰਦੀ ਆ, ਜੇ ਉਹਨੂੰ ਸਮਝ ਆ ਜਾਏ, ਉਹ ਸਭ ਤੋਂ ਪਹਿਲਾਂ ਪਿੰਜਰਾ ਤੋੜੇਗਾ, ਪਿੰਜਰੇ ਨੂੰ ਤੋੜਨ ਦਾ ਯਤਨ ਕਰੇਗਾ ਵੀ ਮੈਨੂੰ ਕੈਦ ਵਿੱਚ ਰੱਖਿਆ। ਤੇ ਜਿੱਦਣ ਸਮਝ ਆ ਗਈ, ਗੁਰੂ ਦੀ ਮੱਤ ਲੈ ਲਈ, ਉਦਣ ਇਹਨਾਂ ਵਿਸ਼ਾ ਵਿਕਾਰਾਂ ਨੂੰ ਸਭ ਤੋਂ ਪਹਿਲਾਂ ਦੂਰ ਕਰੇਗਾ ਤੇ ਗੁਰੂ ਨਾਲ ਜੁੜ ਜਾਏਗਾ। ਮਹਾਰਾਜ ਕਹਿੰਦੇ ਹੁੰਦਾ ਨਹੀਂ ਹੈ, ਨਿਮਖ ਨਾ ਹੋਇ ਉਦਾਸ, ਉਹ ਉਪਰਾਮ ਨਹੀਂ ਹੋ ਰਿਹਾ, ਉੱਥੋਂ ਨਿਕਲਣ ਦਾ ਯਤਨ ਨਹੀਂ ਕਰ ਰਿਹਾ, ਉਹਨੂੰ ਉਹ ਚੰਗਾ ਲੱਗਦਾ। ਪਾਪ ਬੁਰਾ ਪਾਪੀ ਕੋ ਪਿਆਰਾ, ਪਰ ਉਹਨੂੰ ਚੰਗਾ ਲੱਗਦਾ, ਵਿਸ਼ੇ ਵਿਕਾਰ ਚੰਗੇ ਲੱਗਦੇ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੀ ਫਾਸ। ਮਹਾਰਾਜ ਕਹਿ ਰਹੇ ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੀ ਫਾਸ। ਪ੍ਰਭੂ ਦਾ ਸਿਮਰਨ ਕਰ, ਪ੍ਰਭੂ ਦੀ ਭਗਤੀ ਕਰ, ਜਮਾਂ ਦੀ ਫਾਹੀ ਤੇਰੇ ਗਲ ਵਿੱਚ ਨਹੀਂ ਪਵੇਗੀ।
ਕਿਉਂਕਿ ਜਿਨ੍ਹਾਂ ਨੇ ਉਹਨੂੰ ਯਾਦ ਕੀਤਾ, ਸਮਾਂ ਤਾਂ ਬਹੁਤ ਲੱਗਦਾ ਹੈ, ਪਰ ਉਹ ਸਮਾਂ, ਉਹ ਛਿਨ ਕਦੋਂ ਆ ਜਾਏ ਜਿਹਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਏ। ਬਹੁਤ ਯਤਨ ਕੀਤੇ ਹੋਣਗੇ ਬਾਲਮੀਕ ਨੇ, ਗਣਕਾਂ ਨੇ ਬਹੁਤ ਯਤਨ ਕੀਤੇ ਹੋਣਗੇ, ਪਰ ਉਹ ਜਿੱਦਣ ਸਮਾਂ ਮਿਲਿਆ, ਇੱਕ ਛਿਨ ਦੇ ਵਿੱਚ ਜ਼ਿੰਦਗੀ ਜਿਹੜੀ ਪਰਮਾਤਮਾ ਨੇ ਬਦਲ ਦਿੱਤੀ। ਪੜ੍ਹਦੇ ਨਾ ਸਤਿਗੁਰੂ ਦੇ ਬਚਨ, ਕਹਿੰਦੇ ਏਕ ਚਿੱਤ ਜਿਨ ਇੱਕ ਛਿਨ ਧਿਆਇਓ ਕਾਲ ਫਾਸ ਤੇ ਬੀਚ ਨਾ ਆਇਓ। ਏਕ ਵਾਰ ਜਿਨ ਤੁਮੈ ਸੰਭਾਰਾ ਕਾਲ ਫਾਸ ਤੇ ਤਾਹਿ ਉਬਾਰਾ। ਉਹ ਵਿਕਾਰਾਂ ਤੋਂ ਪਰਮਾਤਮਾ ਬਚਾ ਲੈਂਦਾ ਹੈ, ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਮਹਾਰਾਜ ਕਹਿੰਦੇ ਕਾਹਦੇ ਵਾਸਤੇ? ਬਿਖਿਅਨ ਸੋ ਕਾਹੇ ਰਚਿਓ ਨਿਮਖ ਨਾ ਹੋਹਿ ਉਦਾਸ। ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਸ। ਤੀਸਰੇ ਸ਼ਲੋਕ ਵਿੱਚ ਮਹਾਰਾਜ ਕਹਿੰਦੇ ਤਰਨਾਪੋ ਇਉ ਹੋਈ ਗਇਓ ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਜਵਾਨੀ ਚਲੇ ਗਈ, ਜਵਾਨੀ ਇਸੇ ਤਰ੍ਹਾਂ ਖਤਮ ਹੋ ਗਈ, ਪਤਾ ਨਹੀਂ ਲੱਗਾ, ਬੰਦਾ ਸੋਚਦੇ ਰਹਿ ਗਿਆ। ਤੇ ਹੋਇਆ ਕਿ ਲਿਓ ਜਰਾ ਤਨ ਜੀਤ। ਜਰ ਕਹਿੰਦੇ ਆ ਬੁਢੇਪੇ ਨੂੰ, ਬੁਢੇਪਾ ਆ ਗਿਆ ਤੇ ਸਰੀਰ ਨੂੰ ਜਿੱਤ ਲਿਆ। ਆਪਾਂ ਪੜ੍ਹਦੇ ਹਾਂ ਆਸਾ ਕੀ ਵਾਰ ਜਰ ਆਈ ਜੋਬਨ ਹਾਰਿਆ। ਬੁਢੇਪਾ ਆ ਗਿਆ ਤੇ ਜਵਾਨੀ ਹਾਰ ਗਈ, ਖਤਮ ਹੋ ਗਈ, ਦੁਬਾਰਾ ਥੋੜ੍ਹੇ ਜਵਾਨੀ ਮਿਲੇਗੀ। ਜਰ ਆਈ ਜੋਬਣਾ, ਇਹ ਗੱਲ ਨੂੰ ਗੁਰੂ ਮਹਾਰਾਜ ਨੇ ਬਾਰ-ਬਾਰ ਕਿਹਾ ਸ਼ਬਦਾਂ ਦੇ ਵਿੱਚ। ਤਿੰਨ ਅਵਸਥਾ, ਬਾਲ, ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਕਹਿੰਦੇ ਤਰਨਾਪੋ ਇਉਂ ਹੀ ਗਿਓ, ਜਵਾਨੀ ਤਾਂ ਇੱਦਾਂ ਹੀ ਚਲੇ ਗਈ। ਲਿਓ ਜਰਾ ਤਨ ਜੀਤ, ਤਨ ਜਿੱਤ ਲਿਆ, ਬੁਢੇਪੇ ਨੇ ਜਿੱਤ ਲਿਆ। ਮਹਾਰਾਜ ਕਹਿੰਦੇ ਭਾਈ ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ। ਜਦੋਂ ਬੁਢੇਪਾ ਆ ਜਾਂਦਾ, ਇੱਕ ਬਹੁਤ ਵੱਡਾ ਇੱਕ ਵਿਦਵਾਨ ਹੋਇਆ ਮੌਲਾਨਾ ਰੂਮ, ਉਹਨੇ ਬੜੀ ਇੱਕ ਸਿੱਖਿਆਦਾਇਕ ਗਾਥਾ ਲਿਖੀ ਹੈ। ਕਹਿੰਦੇ ਨੇ ਇੱਕ ਬਜ਼ੁਰਗ ਵੈਦ ਦੇ ਕੋਲ ਚਲਾ ਗਿਆ ਤੇ ਵੈਦ ਨੂੰ ਕਹਿੰਦਾ ਕਿ ਮੇਰੀਆਂ ਅੱਖਾਂ ਦੇ ਅੱਗੇ ਨਾ ਹਨੇਰਾ ਹੁੰਦਾ ਹੈ। ਤੇ ਵੈਦ ਨੇ ਆਖਿਆ ਕਿ ਬੁਢੇਪੇ ਦੇ ਕਰਕੇ ਹੈ। ਕਹਿੰਦਾ ਮੇਰਾ ਸਿਰ ਵੀ ਚਕਰਾਉਂਦਾ ਹੈ। ਉਹ ਕਹਿੰਦਾ ਬੁਢੇਪੇ ਦੇ ਕਰਕੇ।
ਮੇਰੀਆਂ ਲੱਤਾਂ ਵੀ ਲੜਖੜਾਉਂਦੀਆਂ। ਵੈਦ ਕਹਿੰਦਾ ਬੁਢੇਪੇ ਕਰਕੇ ਹੈ। ਮੇਰੀ ਕਮਰ ਵਿੱਚ ਵੀ ਦਰਦ ਰਹਿੰਦਾ, ਉਹ ਕਹਿੰਦਾ ਬੁਢੇਪੇ ਕਰਕੇ ਹੈ। ਉਹ ਬਜ਼ੁਰਗ ਨੂੰ ਗੁੱਸਾ ਆ ਗਿਆ, ਤੈਨੂੰ ਕਹਿੰਦਾ ਵੈਦ ਕਿਹਨੇ ਬਣਾਇਆ? ਜਿਹੜੀ ਬਿਮਾਰੀ ਦੱਸਦਾ ਮੇਰੇ ਅੱਖਾਂ ਦੇ ਅੱਗੇ ਹਨੇਰਾ ਆਉਂਦਾ, ਕਹਿੰਦਾ ਬੁਢੇਪੇ ਕਰਕੇ, ਸਿਰ ਚਕਰਾਉਂਦਾ, ਕਮਰ ਦਰਦ ਕਰਦੀ, ਲੱਤਾਂ ਲੜਖੜਾਉਂਦੀਆਂ, ਤੂੰ ਕਹਿੰਦਾ ਬੁਢੇਪੇ ਕਰਕੇ। ਬੜਾ ਗੁੱਸਾ ਆਇਆ ਬਜ਼ੁਰਗ ਨੂੰ ਤੇ ਉਹ ਹੱਸਣ ਲੱਗ ਗਿਆ ਵੈਦ। ਕਹਿੰਦਾ ਹੱਸਦਾ ਕਿਉਂ ਆ? ਕਹਿਣ ਲੱਗਾ ਜਿਹੜਾ ਤੁਹਾਨੂੰ ਗੁੱਸਾ ਆਇਆ ਨਾ, ਤੇ ਇਹ ਵੀ ਬਜ਼ੁਰਗੀ ਕਰਕੇ ਆ, ਬੰਦੇ ਨੂੰ ਚੰਗਾ ਹੀ ਕੁਛ ਨਹੀਂ ਲੱਗਦਾ। ਤੇ ਸਤਿਗੁਰੂ ਕਹਿੰਦੇ ਹਾਲਤ ਇਦਾਂ ਦੀ ਹੋ ਜਾਂਦੀ, ਅੱਗੇ ਆਪਾਂ ਪੜਾਂਗੇ ਨਾ, ਮਹਾਰਾਜ ਕਹਿੰਦੇ ਬਿਰਧ ਭਇਓ ਸੂਝੇ ਨਹੀਂ ਕਾਲ ਪਹੁੰਚਿਓ ਆਣ। ਬਿਰਧ ਹੋ ਗਿਆ, ਮੌਤ ਨੇੜੇ ਆ ਗਈ, ਫਿਰ ਵੀ ਸਮਝਦਾ ਨਹੀਂ। ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਣ, ਕਹੋ ਨਾਨਕ ਬਿਧ ਭਈ ਤਉ ਨਾ ਹਰ ਰਸ ਲੀਨ। ਹਾਲਤ ਇਦਾਂ ਦੀ ਹੋ ਜਾਂਦੀ ਆ। ਕਬੀਰ ਸਾਹਿਬ ਕਹਿੰਦੇ ਹਨ, ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਬਹੇ, ਜੇਵਾ ਬਚਨ ਸੁਧ ਨਹੀਂ ਨਿਕਸੇ, ਤਬਰੇ ਧਰਮ ਕੀ ਆਸ ਕਰੇ। ਕਹਿੰਦੇ ਫਿਰ ਤੂੰ ਧਰਮ ਕਿੱਦਾਂ ਕਮਾ ਸਕਦਾ? ਤੇ ਜੇ ਤਾਂ ਬੁਢੇਪੇ ਵਿੱਚ ਗੁਰੂ ਪਾਤਸ਼ਾਹ ਦੀ ਸਿੱਖਿਆ ਲੈ ਲਈਏ ਨਾ, ਬੁਢੇਪੇ ਵਿੱਚ ਗਾਗਰ ਚੁੱਕੀ ਸੀ ਨਾ ਗੁਰੂ ਅਮਰਦਾਸ ਜੀ, ਉਹ ਬੁਢੇਪਾ ਬੜਾ ਸਫਲ ਹੁੰਦਾ। ਮਹਾਰਾਜ ਨੇ ਇਹ ਵੀ ਆਖਿਆ, ਜਿਹੜੇ ਰੱਬ ਨਾਲ ਜੁੜ ਜਾਂਦੇ ਨਾ, ਕਹਿੰਦੇ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਫਿਰ ਉਹਨਾਂ ਦੀ ਗੱਲ ਕੀਤੀ ਹੈ, ਕਹਿੰਦੇ ਮਨਮੁਖ ਬਾਲਕ ਬਿਰਧ ਸਮਾਨ ਹੈ। ਉਹ ਭਾਵੇਂ ਜਵਾਨੀ ਵਿੱਚ ਹੋਵੇ, ਪਰ ਉਹ ਕਹਿੰਦੇ ਬਿਰਧ ਸਮਾਨ। ਅਸੀਂ ਕੀ ਕਰਦੇ ਕੀ ਆ, ਸਾਨੂੰ ਸੋਚਣਾ ਚਾਹੀਦਾ ਬਜ਼ੁਰਗਾਂ ਵਾਂਗਰ, ਕੰਮ ਕਰਨਾ ਚਾਹੀਦਾ ਨੌਜਵਾਨਾਂ ਵਾਂਗਰ। ਅਸੀਂ ਸੋਚਦੇ ਹਾਂ ਨੌਜਵਾਨਾਂ ਵਾਂਗਰ, ਕੰਮ ਕਰਦੇ ਹਾਂ ਬੁੱਢਿਆਂ ਵਾਂਗਰ, ਬਜ਼ੁਰਗਾਂ ਵਾਂਗਰ ਕੰਮ ਕਰਦੇ। ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਪਰ ਕੰਮ ਕਰਨ ਲੱਗਿਆ ਹੋਰ ਪਾਸੇ ਹੋ ਜਾਂਦੇ। ਤੇ ਹਾਲੇ ਵੀ ਮਹਾਰਾਜ ਕਹਿੰਦੇ ਸਮਾਂ ਹੈਗਾ, ਹਾਲੇ ਵੀ ਸਮਾਂ। ਅਗਲਾ ਚੌਥਾ ਸ਼ਲੋਕ ਹੈ, ਕਹਿੰਦੇ ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਣ। ਬਿਰਧ ਹੋ ਗਿਆ, ਹਾਲੇ ਵੀ ਸਮਝਿਆ ਨਹੀਂ, ਮੌਤ ਨੇੜੇ ਆ ਗਈ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਬਾਵਰਾ ਕਿਹਾ, ਕਮਲਾ ਕਿਹਾ, ਝੱਲਾ ਕਿਹਾ ਮਹਾਰਾਜ ਨੇ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਕਿਉਂ ਪਰਮੇਸ਼ਰ ਨੂੰ ਯਾਦ ਕਿਉਂ ਨਹੀਂ ਕਰਦਾ? ਹਾਲਤ ਕਿੱਦਾਂ ਦੀ ਹੁੰਦੀ ਹੈ ਜਦੋਂ ਬਜ਼ੁਰਗ ਅਵਸਥਾ ਵਿੱਚ ਆ ਜਾਂਦਾ ਨਾ ਮਨੁੱਖ। ਮਹਾਰਾਜ ਕਹਿੰਦੇ ਆ, ਭਾਈ ਗੁਰਦਾਸ ਜੀ ਨੇ ਵੀ ਉਦਾਹਰਨ ਦਿੱਤੀ ਹੈ, ਕਹਿੰਦੇ ਬਿਰਧ ਹੋਆ ਜੰਜਾਲ ਵਿੱਚ ਮਹਾ ਜੰਜਾਲ ਪਰਵਾਰ ਪਹਾਵੈ, ਅੰਨਾ ਬੋਲਾ ਪਿੰਗਲਾ।
ਅੰਨ੍ਹਾ ਹੋ ਗਿਆ, ਅੱਖਾਂ ਤੋਂ ਨਜ਼ਰ ਘਟ ਗਈ, ਬੋਲਾ ਹੋ ਗਿਆ, ਕੰਨਾਂ ਤੋਂ ਘੱਟ ਸੁਣਦਾ, ਗੋਡੇ ਦੁਖਦੇ ਆ, ਅੰਨ੍ਹਾ ਬੋਲਾ ਪਿੰਗਲਾ, ਤਨ ਥੱਕਾ, ਸਰੀਰ ਥੱਕ ਗਿਆ, ਮਨ ਦਹਿ ਦਿਸ ਧਾਵੈ, ਮਨ ਹਲੇ ਵੀ ਦੌੜਾ ਫਿਰਦਾ, ਮਨ ਦੀ ਸਪੀਡ ਹੋਈ ਹੈ। ਅੱਗੇ ਪਾਪ ਕਰਦਾ ਸੀ ਤਨ ਦੇ ਨਾਲ, ਹੁਣ ਪਾਪ ਕਰਦਾ ਮਨ ਦੇ ਨਾਲ, ਮਨ ਦੇ ਨਾਲ ਹੀ ਸੋਚੀ ਜਾਂਦਾ। ਤੇ ਮਹਾਰਾਜ ਕਹਿੰਦੇ ਭਾਈ ਹੱਲੇ ਵੀ ਸਮਝ ਲੈ, ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਣ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਇਹ ਤੇਰਾ ਜਿਹੜਾ ਅਵਸਥਾ ਜਿਹੜੀ ਹੈ ਇਹ ਵੀ ਸਫਲ ਹੋ ਸਕਦੀ ਹੈ ਜਦੋਂ ਤੂੰ ਪਰਮਾਤਮਾ ਨਾਲ ਜੁੜ ਜਾਏ। ਕਦੇ ਸੁਣੋ ਨਾ, ਜਿਸ ਵੇਲੇ ਆਪਾਂ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ ਹਾਂ, ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਜਿਸ ਵੇਲੇ ਪਹਿਲਾ ਪ੍ਰਕਾਸ਼ ਸੋਲਾਂ ਸੌ ਚਾਰ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ ਤੇ ਪਹਿਲਾ ਮੁੱਖ ਗ੍ਰੰਥੀ, ਪਹਿਲਾ ਪ੍ਰਚਾਰਕ ਬਾਬਾ ਬੁੱਢਾ ਸਾਹਿਬ ਜੀ ਨੂੰ ਸਥਾਪਿਤ ਕੀਤਾ। ਅਠਾਨਵੇਂ ਸਾਲ ਦੀ ਉਮਰ ਸੀ, ਅਠਾਨਵੇਂ। ਇੱਕ ਸੌ ਛੇ ਸਾਲ ਦੀ ਉਮਰ ਸੀ ਜਿੱਦਣ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਸਨ। ਪੰਜਾਬ ਤੋਂ ਚੱਲ ਕੇ ਆਉਂਦੇ ਸੀ, ਪੈਦਲ ਆਏ ਸੀ ਤੇ ਕੋਈ ਬਜ਼ੁਰਗੀ ਨਹੀਂ, ਇੱਕ ਸੌ ਪੱਚੀ ਸਾਲ ਦੀ ਉਮਰ ਬਾਬਾ ਬੁੱਢਾ ਸਾਹਿਬ ਜੀ ਦੀ, ਤੇ ਕਹਿੰਦੇ ਸਫਲ ਹੋ ਗਿਆ। ਪਰ ਉਹਨਾਂ ਦੀ ਗੱਲ ਮਹਾਰਾਜ ਕਰ ਰਹੇ ਆ ਜਿਹੜੇ ਸਾਰੀ ਜ਼ਿੰਦਗੀ ਜਵਾਨੀ ਬਚਪਨ ਵੀ ਕੱਢ ਦਿੱਤਾ, ਜਵਾਨੀ ਵੀ ਕੱਢ ਦਿੱਤੀ ਤੇ ਬੁਢੇਪਾ ਵੀ ਕੱਢ ਦਿੱਤਾ। ਮਹਾਰਾਜ ਕਹਿ ਰਹੇ ਆ, ਕਿਰਪਾ ਕਰ ਰਹੇ ਆ, ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਣ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਕਿਉਂਕਿ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਇਹ ਬਾਣੀ ਜਿਸ ਵੇਲੇ ਆਪਾਂ ਪੜ੍ਹਦੇ ਨਾ, ਜਿੱਦਾਂ ਦੀ ਅਵਸਥਾ ਹੁੰਦੀ ਹੈ, ਜੇ ਵਿਆਹ ਸ਼ਾਦੀ ਦੇ ਸਮੇਂ ਆ ਸ਼ਲੋਕ ਪੜ੍ਹੇ ਜਾਂਦੇ ਆ, ਆਪਣੀ ਅਵਸਥਾ ਹੋਰ ਤਰ੍ਹਾਂ ਦੀ ਹੁੰਦੀ ਹੈ, ਜੇ ਭੋਗ ਤੇ ਸੁਣੋਗੇ ਹੋਰ ਤਰ੍ਹਾਂ ਲੱਗੇਗੀ, ਪਰ ਉਹ ਸਮਝ ਸਾਨੂੰ ਹਮੇਸ਼ਾ ਲੱਗੇ, ਉਹਦੇ ਵਾਸਤੇ ਅਸੀਂ ਇਹਦੀ ਵਿਚਾਰ ਦੇ ਨਾਲ ਜੁੜੀਏ ਕਿ ਸਤਿਗੁਰੂ ਮਹਾਰਾਜ ਜੀ ਸਾਨੂੰ ਵਿਚਾਰ ਦੇ ਨਾਲ ਕੀ ਬਖਸ਼ਿਸ਼ ਕਰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਰਹਿਮਤ ਕਰਨ, ਬਖਸ਼ਿਸ਼ ਕਰਨ, ਕਿਉਂਕਿ ਉਹਨਾਂ ਦੀ ਇਹ ਬੰਦਗੀ ਸੀ, ਉਹਨਾਂ ਦੀ ਭਗਤੀ ਸੀ, ਜਿਨ੍ਹਾਂ ਤੇ ਜੀਵਨ ਤੋਂ ਆਪਾਂ ਸੇਧ ਲੈਣੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।